ਆਪ ਸਭ ਦਾ ਸਵਾਗਤ ਹੈ Guri Kaleka ਚੈਨਲ ਤੇ। ਅੱਜ ਪਹੁੰਚਿਆ ਦਿੜਬਾ ਸ਼ਹਿਰ, ਜਿੱਥੇ ਬਹੁਤ ਪੁਰਾਣੇ ਤਜਰਬੇਕਾਰ ਮਿਸਤਰੀ ਸੋਖਲ ਐਂਡ ਅਮਰੀਕ ਆਟੋ ਸਰਵਿਸ, ਜਿਹੜੇ ਪੁਰਾਣੇ 10 ਸਾਲ 20 ਸਾਲ ਪੁਰਾਣੇ ਮੋਟਰਸਾਈਕਲਾਂ ਨੂੰ ਮੋਡੀਫਾਈ ਕਰਦੇ ਨੇ, ਬਿਲਕੁਲ ਨਵੇਂ ਵਰਗਾ ਤਿਆਰ ਕਰ ਦਿੰਦੇ ਨੇ ਮੋਟਰਸਾਈਕਲ ਨੂੰ। ਕਿਸੇ ਦਾ ਮੋਟਰਸਾਈਕਲ ਐਵਰੇਜ ਨਹੀਂ ਦਿੰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਨੁਕਸ ਆ। ਆਹ ਦੇਖੋ, ਕਿੱਡੀ ਕਿੱਡੀ ਦੂਰੋਂ, ਰਾਜਸਥਾਨ, ਪਟਿਆਲਾ, ਜਲੰਧਰ, ਬਹੁਤ ਦੂਰੋਂ ਦੂਰੋਂ ਮੋਟਰਸਾਈਕਲ ਆਉਂਦੇ ਨੇ ਬਾਈ ਕੋਲੇ ਸੋਖਲ ਲਵੇ, ਸੋਖਲ ਆਟੋ ਸਰਵਿਸ ਦਿੜਬਾ। ਕਿਸੇ ਤਰ੍ਹਾਂ ਦਾ ਵੀ ਨੁਕਸ ਆ ਤਾਂ ਦਿੜਬੇ ਪਹੁੰਚੋ। ਆਹ ਦੇਖੋ, ਆਹ ਬਾਈ ਨੇ ਮੋਡੀਫਾਈ ਕੀਤਾ ਮੋਟਰਸਾਈਕਲ। ਆਹ ਦੇਖੋ, ਡਿਸਕਵਰ ਬਿਲਕੁਲ ਨਵੇਂ ਵਰਗਾ ਬਣਾਤਾ। ਆਹ ਸਾਰਾ ਦਿਖਾਉਂਦੇ ਹਾਂ ਤੁਹਾਨੂੰ, ਮੋਟਰਸਾਈਕਲ ਤਿਆਰ ਹੋਣ ਲੱਗ ਰਹੇ ਨੇ। ਆਜੋ, ਤੁਹਾਡੀ ਬਾਕੀ ਬਾਈ ਮਿਸਤਰੀ ਨਾਲ ਗੱਲ ਕਰਾਵਾਂਗੇ। ਬਾਈ ਨਾਲ ਗੱਲ ਕਰਦੇ ਆਂ, ਆਜੋ ਬਾਈ ਤੋਂ ਪੁੱਛਦੇ ਆਂ। ਸਤਿ ਸ਼੍ਰੀ ਅਕਾਲ ਮਿਸਤਰੀ ਸਾਹਿਬ।
ਸਰ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂਜੀ ਹਾਂ। ਇਹ ਜਿਹੜੇ ਤੁਸੀਂ ਮੋਟਰਸਾਈਕਲ ਤਿਆਰ ਕਰਦੇ ਹੋ ਜਾਂ ਕਿਸੇ ਦੇ ਮੰਨ ਲਓ ਐਵਰੇਜ ਘੱਟ ਆ, ਉਹਦੇ ਬਾਰੇ ਸਾਰਾ ਦੱਸੋ।
ਅਸੀਂ ਪਤਾ ਕੀ ਹੈ ਸਰ, ਅਸੀਂ ਸਾਰਾ ਕੰਮ ਨਾ ਪ੍ਰੋਪਰ ਕਰਦੇ ਆ, A to Z, tyre ਤੋਂ ਲੈ ਕੇ, ਇੰਜਨ ਤੋਂ ਲੈ ਕੇ, ਸਾਰਾ ਫੈਨ ਲਾਈਟਾਂ ਤੋਂ ਲੈ ਕੇ।
ਠੀਕ ਹੈ ਜੀ।
ਹਰ ਇੱਕ ਗੱਡੀ ਨੂੰ ਪ੍ਰੋਪਰ ਤਿਆਰ ਕਰਦੇ ਆ।
ਠੀਕ ਹੈ।
ਆਹ ਬਾਡੀ ਦਿਖਾਣਾ ਤੁਹਾਨੂੰ, ਆ ਜਾਓ।
ਹਾਂਜੀ ਹਾਂ, ਇਹ ਬਾਈ ਜੀ ਹੋਰੀ ਮੋਟਰਸਾਈਕਲ ਤਿਆਰ ਕਰਦੇ ਨੇ। ਆਹ
ਆਹ ਬਾਡੀ ਦੇਖੋ, ਬਾਡੀ ਸਾਰੀ ਸਾਰੀ ਖੋਲ ਕੇ A to Z।
ਹਾਂਜੀ ਹਾਂ।
ਟੈਂਕੀ ਟਾਪੇ ਸਾਰੇ ਤਿਆਰ ਹੋ ਰਹੇ ਨੇ।
ਅੱਛਾ ਜੀ।
ਠੀਕ ਹੈ ਨਾ?
ਤੁਸੀਂ ਇਹ ਸਾਰੀ ਜਿਹੜੀ ਡੈਂਟਿੰਗ ਪੇਂਟਿੰਗ ਆ, ਸਾਰੀ ਆਪ ਕਰਦੇ ਹੋ?
ਸਾਰਾ ਕੁਛ ਸਾਡੇ ਕੋਲ ਆਪਦਾ ਪ੍ਰੋਪਰ ਕੰਮ ਹੈ।
ਠੀਕ ਹੈ ਜੀ, ਠੀਕ।
ਜਿਵੇਂ ਕਿ ਆਹ ਇੰਜਨ ਦਾ ਕੰਮ ਹੋ ਰਿਹਾ ਇਹਦਾ।
ਹਾਂਜੀ ਹਾਂ।
ਜਿਹੜੀ ਕੋਈ ਘਾਟ ਹੁੰਦੀ ਹੈ ਇੰਜਨ 'ਚ, ਉਹ ਵੀ ਪੂਰੀ ਕਰਦੇ ਹਾਂ ਅਸੀਂ। ਕਈ ਵਾਰ ਗੇਅਰ ਗੂਰ ਨਿਕਲ ਜਾਂਦਾ ਜਾਂ ਕੁਛ ਹੋਰ ਦਾ ਕਲੱਚ ਡਾਊਨ ਹੁੰਦਾ।
ਠੀਕ ਹੈ ਜੀ।
ਉਹ ਸਾਰੇ ਕੰਮ ਕਰਦੇ ਹਾਂ ਅਸੀਂ।
ਹਾਂ, ਠੀਕ ਹੈ ਜੀ।
ਬਾਕੀ ਆਹ ਬਾਈ ਦਾ ਮੋਟਰਸਾਈਕਲ ਆ ਪਲੈਟੀਨਾ।
ਅੱਛਾ।
ਇਹਨਾਂ ਨੂੰ ਪੁੱਛ ਲਓ।
ਬਾਈ ਜੀ ਹੋਰਾਂ ਨਾਲ ਵੀ।
ਕਰਦਾ ਸੀ ਮੋਟਰਸਾਈਕਲ।
ਬਾਈ ਜੀ, ਸਤਿ ਸ਼੍ਰੀ ਅਕਾਲ। ਇਹ ਜਿਹੜਾ ਤੁਸੀਂ ਪਲੈਟੀਨਾ ਮੋਟਰਸਾਈਕਲ ਲੈ ਕੇ ਆਏ ਹੋ ਉਰੇ, ਕਾਹਦੇ ਵਾਸਤੇ ਲੈ ਕੇ ਆਏ ਹੋ? ਕੀ ਖਰਾਬੀ ਤੀ ਇਹ ਚ ਮੋਟਰਸਾਈਕਲ?
ਐਵਰੇਜ ਘੱਟ ਦਿੰਦਾ ਸੀਗਾ ਇਹ।
ਐਵਰੇਜ ਕਿੰਨੇ ਕੁ ਦੀ ਤੀ ਬਾਈ ਜੀ ਇਹਦੀ?
ਐਵਰੇਜ ਬਾਈ 30-40 ਕੁ ਦੀ ਦਿੰਦਾ ਸੀ।
ਅੱਛਾ ਜੀ।
ਤੇ ਬਾਈ ਕਹਿੰਦਾ ਵੀ ਜਿੰਨੀ ਕੰਪਨੀ ਦੀ ਦਿੰਦੀ ਸੀ ਸ਼ੁਰੂ ਤੋਂ, ਕਹਿੰਦਾ ਵੀ ਉਨੀ ਦੇਣ ਲਾ ਦੂੰਗਾ, ਤਸੱਲੀ ਬਖਸ਼ ਕੰਮ ਆ।
ਅੱਛਾ ਜੀ। ਅੱਛਾ ਜੀ, ਅੱਛਾ। ਪਹਿਲਾਂ ਇਹ ਤੁਸੀਂ ਬਾਈ ਜੀ ਪਹਿਲਾਂ ਕਿੱਥੇ ਕਿੱਥੇ ਦਿਖਾਇਆ, ਕਿਤੇ ਦਿਖਾਇਆ ਮੋਟਰਸਾਈਕਲ?
ਦੋ ਤਿੰਨ ਮਿਸਤਰੀਆਂ ਕੋਲੇ ਫਸ ਗਿਆ ਸੀਗਾ।
ਅੱਛਾ ਜੀ, ਫਿਰ ਉੱਥੇ ਅੱਛਾ, ਜਿਹੜਾ ਤੁਸੀਂ ਇੱਕ ਸਾਨੂੰ ਪਹਿਲਾਂ ਦੱਸ ਰਹੇ ਤੇ ਵੀਡੀਓ ਤੋਂ ਪਹਿਲਾਂ ਆਪਣੀ ਗੱਲ ਹੋਈ ਆ, ਜਿਹੜਾ ਤੁਸੀਂ ਪਹਿਲਾਂ ਤੁਹਾਡੇ ਚਾਚਾ ਜੀ ਦੇ ਮੁੰਡੇ ਦਾ ਮੋਟਰਸਾਈਕਲ ਤਿਆਰ ਕਰਾਇਆ, ਉਹ ਕਿੰਨੇ ਦੀ ਐਵਰੇਜ ਦੇਣ ਲੱਗ ਗਿਆ?
ਬਣੀ ਨਹੀਂ ਗੱਲ। ਉਸੇ ਨੇ ਦੱਸਿਆ ਸੀਗਾ ਮੈਨੂੰ।
ਅੱਛਾ, ਉਹਨੇ ਦੱਸਿਆ ਜੀ। ਕਿੰਨੇ ਦੀ ਐਵਰੇਜ ਦੇਣ ਲੱਗ ਗਿਆ ਜੀ ਉਹ?
ਉਹ ਬਾਈ ਦੇਈ ਜਾਂਦਾ ਹੈਗਾ 85 85।
85, 80, 85 ਦੀ ਐਵਰੇਜ ਦੇਈ ਜਾਂਦਾ। ਕਿੰਨੇ ਕੁ ਪੈਸੇ ਲੱਗ ਗਏ ਜੀ ਐਵਰੇਜ ਵਧਾਉਣ ਤੇ ਤੁਹਾਡੇ?
ਪੈਸੇ ਤਾਂ ਬਾਈ 600-700 ਰੁਪਏ ਲੱਗਿਆ ਜੀ ਸਾਰਾ।
ਸਾਰਾ 500-600 ਰੁਪਇਆ ਲੱਗਿਆ।
ਬਾਕੀ ਜੇ ਜਿਵੇਂ ਇੰਜਣ ਉਂਜਣ ਦਾ ਕੰਮ ਹੈ ਆਪਣਾ। ਹਾਂਜੀ। ਬਾਕੀ ਬਾਈ ਕੰਮ ਦੇ ਹਿਸਾਬ ਨਾਲ।
ਕੰਮ ਦੇ ਹਿਸਾਬ ਨਾਲ ਆ। ਅੱਛਾ, ਤੁਸੀਂ ਬਾਈ ਜੀ ਹੋਰਾਂ ਨੂੰ ਪੁੱਛਦੇ, ਜਿਹੜਾ ਤੁਹਾਨੇ ਡਿਸਕਵਰ ਤਿਆਰ ਕਰਿਆ ਮਿਸਤਰੀ ਸਾਹਿਬ, ਇਹਦੇ ਬਾਰੇ ਵੀ ਚਾਨਣਾ ਪਾਇਓ ਸਾਰਾ।
ਇਹਦੇ ਨਾ ਪ੍ਰੋਪਰ ਸਾਰਾ ਕੰਮ ਕਰਿਆ ਜੀ।
ਖੜ੍ਹ ਜਾਓ।
A to Z, ਟਾਇਰਾਂ ਤੋਂ ਲੈ ਕੇ, ਹਾਂਜੀ। LED ਲਾਈਟਾਂ ਤੇ, ਜਿਵੇਂ ਹੁਣ ਧੁੰਦ ਧੰਦ ਦਾ ਮੌਸਮ ਕਰਕੇ।
ਅੱਛਾ, ਸਾਰਾ A to Z ਤਿਆਰ ਕਰ।
ਹੁਣ ਬੰਦ ਮੋਟਰਸਾਈਕਲ ਖੜ੍ਹਾ ਦੇਖੋ।
ਹਾਂਜੀ ਹਾਂ।
ਬੰਦ ਦੇ ਵੀ ਲਾਈਟਾਂ ਚੱਲਣਗੀਆਂ।
ਠੀਕ ਹੈ ਜੀ।
ਐਂ ਨਹੀਂ ਵੀ ਬਾਹਰ ਚੱਲਣਗੀਆਂ ਨਹੀਂ, ਸਾਰਾ ਕੁਝ ਚੱਲਣਗੀਆਂ।
ਠੀਕ ਹੈ ਜੀ।
ਅੱਜ ਕੱਲ੍ਹ ਮੁੰਡੇ ਭਾਲਦੇ।
ਫੈਂਸੀ ਲਾਈਟਾਂ ਥੱਲੇ ਇੰਜਨ ਦੇ।
ਠੀਕ ਹੈ ਜੀ, ਠੀਕ ਹੈ।
ਆਹ ਵੀ ਲਾ ਕੇ ਸਾਰਾ ਕੁਝ, ਟਾਇਰ ਟੂਰ ਸਾਰੇ ਨਵੇਂ A to Z।
ਆਹ ਦੇਖੋ, ਇਹ ਤਾਂ ਨਵੇਂ ਵਰਗਾ ਬਣਾਤਾ ਬਾਈ ਨੇ।
ਬਾਕੀ ਆ ਬਾਈ ਦਾ ਮੋਟਰਸਾਈਕਲ।
ਬਾਈ ਦੇ ਨਾਲ ਵੀ ਗੱਲ ਕਰਾਵਾਂਗੇ, ਜਿਹੜੇ ਇਹ ਮੋਟਰਸਾਈਕਲ ਡਿਸਕਵਰ ਤਿਆਰ ਕਰਾਇਆ ਬਾਈ ਹੋਰਾਂ ਨੇ। ਆਜੋ, ਬਾਈ ਹੋਰਾਂ ਨਾਲ ਕਰਾਉਂਦੇ ਆ ਗੱਲ ਤੁਹਾਡੀ। ਬਾਕੀ ਆਹ ਦੇਖੋ, ਇੰਜਣ ਬਿਲਕੁਲ ਨਵੇਂ ਵਰਗਾ ਬਣਾਤਾ।
ਸਾਰਾ ਕੁਝ ਨਵਾਂ। ਨਵੀਂ ਸ਼ੇਪ ਚ।
ਆਹ ਦੇਖੋ, ਆ ਸਾਰਾ ਬਿਲਕੁਲ ਨਵੇਂ ਵਰਗਾ ਮੋਟਰਸਾਈਕਲ ਬਣਾਤਾ। ਕਹਿੰਦਾ 6-7 ਹਜ਼ਾਰ ਦਾ ਲੱਗਦਾ ਤੀ ਇਹ ਮੋਟਰਸਾਈਕਲ, ਕਬਾੜ ਵਾਲਾ ਤੀ। ਬਾਈ ਦੀ ਇੰਨੀ ਤਕਨੀਕ ਆ, ਕਹਿੰਦਾ 30 ਸਾਲ ਪੁਰਾਣਾ ਤਜਰਬਾ। ਜਿਹੜੇ ਬਾਈ ਨੇ ਨਵੇਂ ਮੋਟਰਸਾਈਕਲ ਲੈਣੇ ਨੇ, ਕਹਿੰਦਾ ਇੱਕ ਵਾਰੀ ਸਾਡੇ ਕੋਲੇ ਆਓ ਜ਼ਰੂਰ, ਇੱਕ ਵਾਰੀ ਮੋਟਰਸਾਈਕਲ ਆਪਦਾ ਪੁਰਾਣਾ ਲੈ ਕੇ ਆ ਜਾਓ। 10 ਦਿਨਾਂ 'ਚ, 5 ਦਿਨਾਂ ਦਾ ਬਾਈ ਟਾਈਮ ਦਊਗਾ, ਨਵੇਂ ਵਰਗਾ ਬਣਾ ਦੂਗਾ ਤੁਹਾਡਾ, ਲੱਖ 1.5 ਲੱਖ ਰੁਪਈਆ ਬਚਾ ਦੂਗਾ ਸਿਰਫ 15-20 ਹਜ਼ਾਰ, 25 ਹਜ਼ਾਰ ਤੱਕ। ਜਿਹੜੇ ਹਿਸਾਬ ਨਾਲ ਕੰਡੀਸ਼ਨ ਆ ਮੋਟਰਸਾਈਕਲ ਦੀ, ਉਸ ਹਿਸਾਬ ਨਾਲ ਐਵਰੇਜ ਵੀ ਨਵੇਂ ਦੀ ਜਿੰਨੀ ਐਵਰੇਜ ਦਊਗਾ ਮੋਟਰਸਾਈਕਲ। ਆਜੋ, ਬਾਈ ਨਾਲ ਗੱਲ ਕਰਾਉਂਦੇ ਹਾਂ, ਜਿਹੜਿਆਂ ਦਾ ਡਿਸਕਵਰ ਤਿਆਰ ਕਰਿਆ ਮੋਟਰਸਾਈਕਲ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸਤਿ ਸ਼੍ਰੀ ਅਕਾਲ।
ਇਹ ਜਿਹੜਾ ਤੁਹਾਨੂੰ ਡਿਸਕਵਰ ਤਿਆਰ ਕਰਾਇਆ ਜੀ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਦਿੜਬੇ ਦੇ ਵਿੱਚ ਜਿਹੜਾ ਸੋਖਲ ਆਟੋ ਸਰਵਿਸ ਆ?
ਹਾਂਜੀ। ਇਹਨਾਂ ਤੋਂ ਅਸੀਂ ਪਹਿਲਾਂ ਆਪਦਾ ਕੰਮ ਕਰਾਉਂਦੇ ਸੀਗੇ।
ਅੱਛਾ ਜੀ।
ਮੋਟਰਸਾਈਕਲਾਂ ਦੀਆਂ, ਪਹਿਲਾਂ ਸਕੂਟਰੀਆਂ ਸਰਵਿਸ ਸੁਰਵਿਸਾਂ। ਹਾਂਜੀ। ਮਤਲਬ ਇਹ ਬਹੁਤ ਪੁਰਾਣਾ ਖੜਾ ਸੀਗਾ ਮੋਟਰਸਾਈਕਲ।
ਅੱਛਾ ਜੀ।
ਤੇ ਉਸ ਤੋਂ ਬਾਅਦ ਸੋਖਲ ਨਾਲ ਹੋਈ ਗੱਲ। ਹਾਂਜੀ। ਇਹ ਕਹਿੰਦਾ ਮੈਂ ਇਹਨੂੰ ਜਮੀ ਨਵਾਂ ਬਣਾ ਦੂੰਗਾ। ਹਾਂਜੀ। ਤੇ ਚਲ ਮੈਂ ਇਹਦੇ ਲਈ ਲਿਆਇਆ। ਹਾਂਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਐਨ ਵਧੀਆ ਬਣਾਤਾ, ਜਮੀ ਨਵਾਂ ਬਣਾਤਾ।
ਠੀਕ ਹੈ।
ਮੇਰਾ 25,000 ਰੁਪਇਆ ਲੱਗਿਆ ਹੈਗਾ।
ਸਾਰਾ 25,000 ਰੁਪਇਆ ਲੱਗਿਆ ਜੀ, ਇਹ ਤਾਂ ਨਵੇਂ ਵਰਗਾ ਬਣਾਇਆ ਪਿਆ ਜੀ।
ਨਵਾਂ ਬਣਾਤਾ, ਮੈਨੂੰ ਤਾਂ ਆਪ ਨੀ ਯਕੀਨ ਹੋ ਰਿਹਾ ਸੀਗਾ ਜੀ।
ਅੱਛਾ ਜੀ।
25,000 ਚ ਇੰਨਾ ਨਵਾਂ ਬਣਾਤਾ ਜਮੀ, ਇਹ ਤਾਂ ਸਿੱਟ ਰੱਖਿਆ ਸੀ ਅਸੀਂ ਨਹੀਂ ਘਰੇ ਜੀ ਇਹ।
ਅੱਛਾ ਜੀ। ਨਾ ਤੁਸੀਂ ਦੱਸ ਰਹੇ ਸੀ ਏਜੰਸੀ 'ਚ ਵਾਗੇ ਸੀ ਜੀ ਮੋਟਰਸਾਈਕਲ ਲੈਣ।
ਏਜੰਸੀ 'ਚ ਤਾਂ ਜੀ ਬਹੁਤ ਮਹਿੰਗਾ ਬੋਲ ਰਹੇ ਸੀਗੇ, ਲੱਖ ਲੱਖ ਪਲੱਸ ਬੋਲ ਰਹੇ ਸੀਗੇ।
1 ਲੱਖ 10-15 ਹਜ਼ਾਰ ਦਾ ਮੋਟਰਸਾਈਕਲ ਨਿਕਲਦਾ। ਇਹ ਤੁਹਾਡਾ ਹੁਣ ਕਿੰਨੇ 'ਚ ਤਿਆਰ ਹੋ ਗਿਆ ਜੀ ਸਾਰਾ?
ਮੇਰਾ 25,000 ਰੁਪਏ ਚ ਤਿਆਰ ਹੋ ਗਿਆ ਜੀ।
ਐਨ ਨਵਾਂ ਬਣਾਤਾ ਜੀ ਇਹ ਤਾਂ ਮੋਟਰਸਾਈਕਲ ਤੁਹਾਡਾ।
ਐਂ ਲੱਗਦਾ ਜੀ ਜਿਵੇਂ ਏਜੰਸੀ ਚੋਂ ਕਢਾਇਆ ਹੁੰਦਾ ਜੀ ਨਵਾਂ।
ਹਾਂ ਜੀ ਹਾਂ। ਇਹ ਬਾਈ ਜੀ ਹੋਰਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਭਾਈ ਤੁਹਾਡਾ ਸਾਰਾ 20-25 ਹਜ਼ਾਰ ਚ ਮੋਟਰਸਾਈਕਲ ਤਿਆਰ ਹੋ ਜਾਊਗਾ।
ਹਾਂਜੀ।
ਤੇ ਜਮੀ ਨਵਾਂ ਬਣ ਜਾਊਗਾ ਸਾਰਾ ਕੁਝ, A to Z, tyre tour ਵਗੈਰਾ ਸਾਰਾ ਨਵੇਂ ਦਿੱਤੇ ਨੇ।
ਠੀਕ ਹੈ ਜੀ।
ਲਾ ਕੇ।
ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਹੀ ਹੈਗਾ।
ਠੀਕ ਹੈ ਜੀ, ਇਹਦਾ ਐਡਰੈਸ ਦੱਸੋ ਜੀ, ਇਹ ਦਿੜਬੇ ਦੇ ਕਿੱਥੇ ਜੇ?
ਦਿੜਬਾ ਆਪਣੇ ਪੁਲ ਦੇ ਨੀਚੇ ਹੈਗਾ ਇਹਦਾ ਜੀ।
ਠੀਕ ਹੈ ਜੀ।
ਦੁਕਾਨ ਆਪਣੀ।
ਠੀਕ ਹੈ ਜੀ।
ਮੇਰੇ ਕਿਸੇ ਦੇ ਨਹੀਂ ਹੈਗਾ ਉਰੇ ਆਪਣੇ।
ਠੀਕ ਹੈ ਜੀ, ਠੀਕ ਆ।
ਬਾਕੀ ਕਾ ਹੈ ਜੀ ਆਪਣੇ ਕੋਲੋਂ ਖੰਨੇ ਤੋਂ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਸ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਭਾਈ ਆ ਕੇ ਤਿਆਰ ਕਰਾਇਓ ਮੋਟਰਸਾਈਕਲ, ਜਮੀ ਨਵੇਂ ਬਣਾ ਦੇਣਗੇ।
ਠੀਕ ਹੈ ਜੀ। ਜਿਹੜੇ ਬਾਈ ਕਈ ਚੱਲ 20-25 ਹਜ਼ਾਰ ਰੁਪਇਆ ਨਹੀਂ ਲਾ ਸਕਦੇ ਜੀ, ਮੰਨ ਲਓ ਮੋਟਰਸਾਈਕਲ ਹੈਗੇ ਨੇ, ਐਵਰੇਜ ਨਹੀਂ ਦੇ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ
ਉਹਨਾਂ ਨੂੰ ਵੀ ਇਹ ਇੱਕ ਕਹਿਣਾ ਚਾਹੁੰਦਾ ਕਿ ਭਾਈ ਇੱਕ ਵਾਰ ਤੁਸੀਂ ਜ਼ਰੂਰ ਆ ਕੇ ਆਇਓ ਇੱਥੇ ਇੱਕ ਵਾਰ।
ਠੀਕ ਹੈ ਜੀ।
ਹਾਂ, ਐਵਰੇਜ ਵੀ ਫੁੱਲ ਦੇਣਗੇ ਮੋਟਰਸਾਈਕਲ, ਸਾਰਾ ਕੁਝ ਹੋਊਗਾ।
ਬਾਈ ਜੀ, ਇਹ ਤਾਂ PGI ਭਾਲ ਕੇ ਦੇਤੀ ਤੁਹਾਨੂੰ ਅੱਜ ਦਿੜਬੇ ਦੇ ਵਿੱਚ। ਇੰਨੇ ਮਾਹਰ ਮਿਸਤਰੀ, 30-30 ਸਾਲ ਹੋ ਗਏ ਕਹਿੰਦੇ ਬਾਈ, ਜਿਹੜਾ ਕੋਈ 20 ਦੀ, 30 ਦੀ, 40 ਦੀ ਐਵਰੇਜ ਤੋਂ ਵੱਧ ਨਹੀਂ ਰਹੇ ਤੇ 60, 70, 80, 80 ਦੀ ਐਵਰੇਜ ਬਣਾਤੀ ਕਹਿੰਦਾ ਦਿੜਬੇ ਦੇ ਵਿੱਚ। ਬਾਈ ਹੋਰਾਂ ਨੂੰ ਮੌਕਾ ਦਿਓ ਮਿਸਤਰੀ ਨੂੰ, ਸੋਖਲ ਐਂਡ ਅਮਰੀਕ ਸਿੰਘ ਦਿੜਬਾ ਆਟੋ ਸਰਵਿਸ। ਇੱਥੇ ਹਰ ਤਰ੍ਹਾਂ ਦੇ ਮੋਟਰਸਾਈਕਲ ਤਿਆਰ ਕੀਤੇ ਜਾਂਦੇ ਨੇ। ਆਜੋ ਬਾਈ ਮਿਸਤਰੀ ਨਾਲ, ਸੋਖਲ ਨਾਲ ਤਿਆਰ ਗੱਲ ਕਰਾਉਂਦੇ ਹਾਂ ਤੁਹਾਡੀ। ਹਾਂਜੀ ਬਾਈ ਜੀ, ਆਹ ਜਿਹੜਾ ਇੱਕ ਪਲਟੀਨਾ ਤੁਹਾਨੇ ਆਹ ਖੋਲ੍ਹਿਆ ਪਿਆ।
ਇਹ ਹੀਰੋ ਹੋਂਡਾ ਡੌਨ ਹੈ ਜੀ।
ਬਾਈ ਜੀ, ਇੱਕ ਗੱਲ ਦੱਸੋ, ਤੁਹਾਡਾ ਇੰਨਾ ਤਜਰਬਾ ਕਿਵੇਂ ਹੋ ਗਿਆ? ਜਿਵੇਂ ਇਹ ਕੱਲੀ ਹੱਡੀ ਜੀ ਪਈ ਹੈ, ਇਹਦੀ ਕਿਵੇਂ ਤਿਆਰ ਕਰੋਗੇ ਇੰਨਾ ਮੋਟਰਸਾਈਕਲ ਨੂੰ ਤੁਸੀਂ?
ਅਸੀਂ ਮੋਟਰਸਾਈਕਲਾਂ 'ਚ ਘਸ ਗਏ ਜੀ।
ਅੱਛਾ ਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਹੋ ਗਏ 22-23 ਸਾਲ ਹੋ ਗਏ ਇਸ ਕੰਮ ਦੇ ਤਜਰਬੇ।
ਪੂਰਾ ਮਾਹਰ ਹੋ ਗਏ ਤੁਸੀਂ ਇਸ ਕੰਮ ਬਾਰੇ ਜੀ।
ਬਾਕੀ ਨਾ ਆਪਾਂ ਨੂੰ ਲੋਕੀ ਫੋਨ ਕਰਦੇ ਨੇ। ਹਾਂਜੀ। ਜਾਂ ਵੀਡੀਓ ਬਾਰੇ ਜਾਂ ਕੁਛ ਵੀ, ਸਾਨੂੰ ਕਹਿੰਦੇ ਵੀਡੀਓ ਪਾਓ, ਐਂ ਪਾਓ। ਹਾਂਜੀ। ਆਪਣੇ ਚੈਨਲ ਹੈ ਜੀ ਕੇਬਲ ਸੋਖਲ ਦੇ ਨਾਂ ਤੇ।
ਤੁਹਾਡੇ ਚੈਨਲ ਦਾ ਨਾਂ ਦੱਸ ਦਿਓ, ਤੁਹਾਡਾ ਮੋਬਾਈਲ।
ਸੋਖਲ ਦੇ ਨਾਂ ਤੇ ਜੀ, ਤੇ ਫੇਸਬੁੱਕ ਤੇ ਵੀ, WhatsApp ਤੇ ਵੀ, ਸਾਰੇ ਕਿਤੇ ਕੇਬਲ ਸੋਖਲ ਦੇ ਨਾਂ ਤੇ ਚੱਲਦਾ ਜੀ।
ਬਾਈ ਜੀ, ਜਿਹੜਾ ਹੁਣ ਮੰਨ ਲਓ ਕੋਈ ਕਸਟਮਰ ਤੁਹਾਡੀ ਵੀਡੀਓ ਦੇਖ ਕੇ ਆਉਣਗੇ, ਜਿਵੇਂ ਕਿਸੇ ਦੀ ਐਵਰੇਜ ਘੱਟ ਆ ਜਾਂ ਕਿਸੇ ਦਾ ਇੰਜਣ ਤਿਆਰ ਕਰਾਉਣਾ, ਮੋਟਰਸਾਈਕਲ ਪੂਰਾ A to Z ਤਿਆਰ ਕਰਾਉਂਦੇ ਨੇ, ਉਹਨਾਂ ਨੂੰ ਤੁਹਾਡਾ ਐਡਰੈਸ ਦੱਸ ਦਿਓ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਸਾਡਾ ਮੋਬਾਈਲ ਨੰਬਰ ਹੈਗਾ ਜੀ 98550 77527। ਹਾਂਜੀ। 94174 44497 ਜੀ।
ਠੀਕ ਹੈ ਜੀ।
ਸਾਡੇ ਦੋ ਮੋਬਾਈਲ ਨੰਬਰ ਨੇ, ਕਦ ਮਰਜ਼ੀ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ, ਸਾਡੇ ਕੋਲ ਮਿਲੂ ਕਦ ਮਰਜ਼ੀ।
ਇਹ ਆਪਣੇ ਸੋਖਲ ਮਿਸਤਰੀ ਜੀ ਤੇ ਜਿਹੜੇ ਦਿੜਬੇ ਦੇ ਵਿੱਚ 30-40 ਸਾਲਾਂ ਤੋਂ ਕੰਮ ਕਰਦੇ ਆ ਰਹੇ ਨੇ। ਰੋਜ਼, ਹਰ ਰੋਜ਼ ਪੰਜ ਚਾਰ ਮੋਟਰਸਾਈਕਲ ਆਉਂਦੇ ਨੇ, ਐਵਰੇਜਾਂ ਵਾਲੇ ਆਉਂਦੇ ਨੇ, ਕੋਈ ਵੀ ਨਵੇਂ ਤਿਆਰ ਕਰਾਉਣੇ ਨੇ ਉਹ ਆਉਂਦੇ ਨੇ। ਬਾਈ ਨੂੰ ਆ ਵਿੱਚ ਵੀਡੀਓ ਦੇ ਵਿੱਚ ਨੰਬਰ ਦੇਵਾਂਗੇ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਹਨੇ ਲੱਖ ਰੁਪਈਆ ਲਾਉਣਾ, ਸਿਰਫ 20-25 ਹਜ਼ਾਰ ਰੁਪਈਏ 'ਚ ਤੁਹਾਨੂੰ ਨਵਾਂ ਮੋਟਰਸਾਈਕਲ ਤਿਆਰ ਕਰਕੇ ਦੇ ਦੇਣਗੇ। ਜੇ ਕਿਸੇ ਵੀਰ ਨੇ ਕੱਲੀ ਐਵਰੇਜ ਵਧਾਉਣੀ ਆ, 200-400 ਰੁਪਈਆ ਲੱਗੂਗਾ, ਤੁਹਾਡਾ ਐਵਰੇਜ ਨਵੇਂ ਵਰਗੀ ਬਣਾ ਦੇਣਗੇ, 70-80 ਦੀ ਐਵਰੇਜ ਬਣਾ ਦਿੰਦੇ ਨੇ। ਧੰਨਵਾਦ ਜੀ, ਅੱਗੇ ਸ਼ੇਅਰ ਕਰ ਦਿਓ ਵੀਰੋ ਦੱਬ ਕੇ।